ਸੀ ਭਰਾ ਬਣ ਕੇ ਭਰਾ ਮਾਰ ਕੀਤੀ ਹੋਈ ਆ, ਭੈਣ ਬਣਾ ਕੇ, ਰੱਖੜੀ ਬਣਾ ਕੇ ਇਹ ਕੰਮ ਕੀਤਾ ਹੈ। ਸਾਡੀ ਕੁੜੀ ਕੱਢ ਕੇ ਲੈ ਗਿਆ। ਅੱਜ 4 ਦਿਨ ਹੋ ਗਏ ਸਾਨੂੰ ਇੱਥੇ ਆਉਂਦੇ ਨੇ, ਕੋਈ ਸੁਣਾਈ ਨਹੀਂ ਕਰਦੇ ਪਏ ਸਾਡੀ। ਮੰਗ ਇਹੀ ਕਰਦੇ ਵੀ ਸਾਡੀ ਕੁੜੀ ਸਾਡੇ ਘਰੇ ਹੋਣੀ ਤੇ ਇਨਸਾਫ ਚਾਹੀਦਾ ਸਾਨੂੰ।
ਕਿ 28 ਜਾਂ 29 ਤਰੀਕ ਦੀ ਲੜਕੀ ਗਾਇਬ ਹੋਏ ਤੇ ਪੀੜ੍ਹਿਤ ਪਰਿਵਾਰ ਬਾਰ-ਬਾਰ ਆ ਕੇ ਥਾਣੇ ਦੇ ਗੇੜੇ ਕੱਢਦਾ ਪਿਆ ਹੈ ਤੇ ਹਾਲੇ ਤੱਕ FIR ਜਿਹੜੀ ਦਰਜ ਨਹੀਂ ਕੀਤੀ ਗਈ।
ਭੈਣ ਭਰਾ ਦਾ ਰਿਸ਼ਤਾ ਸਦਾ ਤੋਂ ਪਵਿੱਤਰਤਾ, ਭਰੋਸੇ ਅਤੇ ਸੁਰੱਖਿਆ ਦੀ ਨਿਸ਼ਾਨੀ ਰਿਹਾ ਹੈ। ਭੈਣ ਰੱਖੜੀ ਬੰਨ੍ਹਦੀ ਹੈ, ਭਰਾ ਉਸਦੇ ਸਿਰ ਤੇ ਹਮੇਸ਼ਾ ਦੀ ਛੱਤ ਬਣਨ ਦਾ ਵਾਅਦਾ ਕਰਦਾ ਹੈ। ਪਰ ਜਦੋਂ ਇਹੀ ਰਿਸ਼ਤਾ ਕੋਈ ਵਿਅਕਤੀ ਧੋਖਾ ਦੇ ਕੇ ਨੀਲਾ ਕਰ ਦੇਵੇ ਤਾਂ ਸਿਰਫ ਇੱਕ ਪਰਿਵਾਰ ਨਹੀਂ, ਸਾਰੀ ਇਨਸਾਨੀਅਤ ਸ਼ਰਮਸਾਰ ਹੋ ਜਾਂਦੀ ਹੈ। ਅਜਿਹਾ ਹੀ ਇੱਕ ਮਾਮਲਾ ਅੰਮ੍ਰਿਤਸਰ ਦੇ ਥਾਣਾ ਸੁਲਤਾਨ ਵਿੰਡ ਅਧੀਨ ਪੈਂਦੇ ਪਿੰਡ ਤੋਂ ਸਾਹਮਣੇ ਆਇਆ, ਜਿੱਥੇ ਕਿ ਇੱਕ ਨਾਬਾਲਿਗ ਕੁੜੀ ਨੂੰ ਉਸਦੇ ਮੂੰਹ ਬੋਲੇ ਭਰਾ ਵੱਲੋਂ ਭਜਾ ਕੇ ਲਿਜਾਣ ਦੇ ਆਰੋਪ ਲਗਾਏ ਗਏ। ਪਰਿਵਾਰਕ ਮੈਂਬਰਾਂ ਅਨੁਸਾਰ ਇਹ ਨੌਜਵਾਨ ਘਰ ਆਉਂਦਾ ਜਾਂਦਾ ਸੀ, ਭੈਣ ਵਾਂਗ ਲੜਕੀ ਤੋਂ ਰੱਖੜੀ ਵੀ ਬਣਵਾਉਂਦਾ ਸੀ, ਪਰ ਕੁਝ ਦਿਨ ਪਹਿਲਾਂ ਉਹ ਲੜਕੀ ਨੂੰ ਘਰੋਂ ਭਜਾ ਕੇ ਲੈ ਗਿਆ। ਨਾਬਾਲਗ ਲੜਕੀ ਦੀ ਭੈਣ ਨੇ ਭਾਵੁਕ ਹੋ ਕੇ ਕਿਹਾ ਕਿ ਜਿਸ ਨੂੰ ਅਸੀਂ ਭਰਾ ਮੰਨਿਆ, ਉਹੀ ਅੱਜ ਸਾਡੀ ਭੈਣ ਨੂੰ ਘਰੋਂ ਲੈ ਗਿਆ। ਅਸੀਂ ਲਗਾਤਾਰ 4 ਦਿਨ ਤੋਂ ਥਾਣੇ ਚੱਕਰ ਲਗਾ ਰਹੇ ਹਾਂ। ਤਾਂ ਪਰਿਵਾਰ ਦੇ ਵੱਲੋਂ ਇਹ ਵੀ ਇਲਜ਼ਾਮ ਲਗਾਏ ਗਏ ਕਿ ਪੁਲਿਸ ਦੇ ਵੱਲੋਂ ਕੋਈ ਵੀ ਐਕਸ਼ਨ ਅਜੇ ਤੱਕ ਨਹੀਂ ਲਿਆ ਗਿਆ। ਹਾਲਾਂਕਿ ਪੀੜਤ ਪਰਿਵਾਰ ਦੇ ਹੱਕ ਦੇ ਵਿੱਚ ਵਾਲਮੀਕੀ ਸਮਾਜ ਦੀਆਂ ਜਥੇਬੰਦੀਆਂ ਵੀ ਆ ਨਿੱਤਰੀਆਂ, ਜਿਨ੍ਹਾਂ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਤਾਂ ਕੀ ਕੁਝ ਕਹਿਣਾ ਹੈ ਪੀੜਤ ਪਰਿਵਾਰ ਦਾ ਤੇ ਵਾਲਮੀਕੀ ਸਮਾਜ ਦੀ ਜਥੇਬੰਦੀਆਂ ਦਾ, ਆਓ ਫਿਰ ਸੁਣਦੇ ਹਾਂ।
ਅਸੀਂ ਇੱਥੇ ਰਿਪੋਰਟ ਲਿਖਾਈ ਹੋਈ ਸੀ, ਸਾਡੀ ਭੈਣ ਨੂੰ ਮਿਲ ਕੇ ਭਰਾ ਬਣਿਆ ਹੋਇਆ ਸੀ, ਭਰਾ ਬਣ ਕੇ ਭਰਾ ਮਾਰ ਕੀਤੀ ਹੋਈ ਹੈ, ਭੈਣ ਬਣਾ ਕੇ, ਰੱਖੜੀ ਬਣਾ ਕੇ ਇਹ ਕੰਮ ਕੀਤਾ ਹੈ। ਸਾਡੀ ਕੁੜੀ ਕੱਢ ਕੇ ਲੈ ਗਿਆ। ਅੱਜ 4 ਦਿਨ ਹੋ ਗਏ ਤੇ ਪੁਲਿਸ ਕੋਈ ਕਾਰਵਾਈ ਨਹੀਂ ਕਰਨ ਦੀ ਸਾਡੀ। ਸਾਡੀ ਸੁਣਨ ਨਹੀਂ ਡਈ, ਸਾਰੀ ਗੱਲ ਉਹਨਾਂ ਦੀ ਸੁਣਦੀ ਪਈ।
ਆਉਣ ਜਾ ਤੁਹਾਡੇ ਘਰ ਆਉਣ ਜਾਣਾ ਸੀ ਮੁੰਡੇ ਦਾ?
ਸਾਡੇ ਘਰੇ ਆਉਣ ਜਾਣ ਸੀ। ਬੜਾ ਮੈਂ ਕਿ ਇਦਾਂ ਰਹਿੰਦਾ ਨਾ ਜਿੱਦਾਂ ਬੜੇ ਵਧੀਆ ਤਰੀਕੇ ਨਾਲ, ਤਾਂ ਸਾਨੂੰ ਇਹ ਨਹੀਂ ਪਤਾ ਹੈਗਾ ਵੀ ਉਹਨੇ ਇਹ ਕੰਮ ਕਰਨਾ ਸਾਡੇ ਨਾਲ।
ਤੁਹਾਡੀ ਭੈਣ ਬਾਲਕ ਹੈ ਕਿ ਨਾਬਾਲਗ?
ਹਾਂਜੀ, ਨਾਬਾਲਗ ਆ।
ਨਾਬਾਲਗ ਹੈ।
ਹਾਂਜੀ।
ਤੇ ਪੁਲਿਸ ਨੂੰ ਹੁਣ ਕੀ ਕੰਪਲੇਂਟ ਲਿਖਾਈ, ਕੀ ਕਹਿੰਦੀ ਪੁਲਿਸ?
ਉਹ ਸਾਡੀ ਸੁਣਾਈ ਨਹੀਂ ਕਰਦੀ ਪਈ।
ਹਾਂ।
ਦੋ ਤਿੰਨ ਵਾਰੀ ਅਸੀਂ ਅੱਜ 4 ਦਿਨ ਹੋ ਗਏ ਸਾਨੂੰ ਆਉਂਦਿਆਂ ਆਉਂਦਿਆਂ ਨੂੰ, ਬਸ ਉਹ ਕਹਿੰਦੇ ਕੋਈ ਨਹੀਂ, ਅੱਜ ਕਰਦੇ ਆ, ਉਹਨਾਂ ਨੇ ਆ ਜਾਣਾ ਵਾ, ਸਵੇਰੇ ਆਉਣਾ ਵਾ, ਸਵੇਰੇ ਬੁਲਾਇਆ ਉਹਨਾਂ ਨੂੰ।
ਕੀ ਕਹਿੰਦੀ ਪੁਲਿਸ?
ਅੱਜ 4 ਦਿਨ ਹੋ ਗਏ ਸਾਨੂੰ ਇੱਥੇ ਆਉਂਦੇ ਨੇ, ਕੋਈ ਸੁਣਾਈ ਨਹੀਂ ਕਰਦੇ ਪਏ ਸਾਡੇ।
ਕੀ ਮੰਗ ਕੀ ਕਰਦੇ ਹੋ?
ਮੰਗ ਇਹੀ ਕਰਦੇ ਵੀ ਸਾਡੀ ਕੁੜੀ ਸਾਡੇ ਘਰੇ ਹੋਣੀ ਤੇ ਇਨਸਾਫ ਚਾਹੀਦਾ ਸਾਨੂੰ। ਨਹੀਂ, ਸਾਨੂੰ ਹੁਣ ਜੀ ਪਤਾ ਲੱਗਾ, ਪਰ ਸਾਨੂੰ ਥੋੜੀ ਥੋੜੀ ਖਬਰ ਮਿਲਦੀ ਰਹੀ ਸੀ।
ਕੀ ਸਮਝਦੇ ਭੈਣ ਭਰਾ ਬਣਾ ਕੇ ਤੇ ਇਸ ਤਰ੍ਹਾਂ ਦੀ ਹਰਕਤ ਕਰਨੀ ਕਿੰਨੀ ਮੰਦਭਾਗੀ ਘਟਨਾ ਸਮਝਦੇ?
ਇਸ ਤਰ੍ਹਾਂ ਦਾ ਕੰਮ ਕੀਤਾ, ਬਹੁਤ ਬਹੁਤ ਵੱਡੀ ਕੀਤੀ ਹੋਈ ਉਹਨੇ, ਥੋੜੀ ਵੀ ਨਹੀਂ ਹੈਗੀ। ਤੁਹਾਨੂੰ ਪਤਾ ਭੈਣ ਭਰਾ ਦਾ ਰਿਸ਼ਤਾ ਕਿੰਨਾ ਵੱਡਾ ਹੁੰਦਾ ਵਾ।
ਬਿਲਕੁਲ, ਬਿਲਕੁਲ, ਬਿਲਕੁਲ।
ਉਹਨੇ ਉਹਨੂੰ ਵੀ ਬਦਨਾਮ ਕਰ ਦਿੱਤਾ ਹੋਇਆ ਵਾ।
ਮਤਲਬ ਭੈਣ ਭਰਾ ਦੇ ਰਿਸ਼ਤੇ ਨੂੰ ਬਦਨਾਮ ਕੀਤਾ ਜੀ।
ਹਾਂਜੀ, ਬਦਨਾਮ ਕੀਤਾ ਹੋਇਆ ਵਾ।
ਕਿਸ ਤਰ੍ਹਾਂ ਦੀ ਸਜ਼ਾ ਚਾਹੁੰਦੇ ਹੋ ਤੁਸੀਂ ਜਿਹੜੇ ਬੰਦੇ ਨੂੰ?
ਅਸੀਂ ਤਾਂ ਕਹਿੰਦੇ ਵੱਧ ਤੋਂ ਵੱਧ ਸਜ਼ਾ ਮਿਲਣੀ ਚਾਹੀਦੀ ਉਹਨੂੰ।
ਮੇਰਾ ਨਾਮ ਜੀ ਅਮਨ, ਮੂਲ ਨਿਵਾਸੀ, ਭਾਰਤੀ ਮੂਲ ਨਿਵਾਸੀ ਮੁਕਤੀ ਮੋਰਚੇ ਤੋਂ ਯੂਥ ਵਿੰਗ ਚੇਅਰਮੈਨ ਪੰਜਾਬ। ਜਿਸ ਤਰ੍ਹਾਂ ਕਿ ਅਸੀਂ ਅੰਮ੍ਰਿਤਸਰ ਸੁਲਤਾਨਵਿੰਡ ਥਾਣੇ ਦੇ ਬਾਹਰ ਖੜੇ ਆ ਤੇ ਇੱਕ ਪੀੜਿਤ ਪਰਿਵਾਰ ਜਿਨ੍ਹਾਂ ਦੀ ਬੱਚੀ ਅੱਜ ਤਿੰਨ ਤੋਂ 4 ਦਿਨ ਹੋ ਗਏ ਆ, ਜਿਹੜੀ ਕਿ ਘਰੋਂ ਇੱਕ ਲੜਕਾ, ਇਹਨਾਂ ਦੇ ਕਹਿਣ ਦੇ ਮੁਤਾਬਿਕ ਜੋ ਇਹ ਨਾਮ ਦੱਸਦੇ ਪਏ ਨੇ, ਉਹ ਉਹਨਾਂ ਨੂੰ ਉਸ ਲੜਕੀ ਨੂੰ ਘਰੋਂ 12-1 ਵਜੇ ਦੇ ਕਰੀਬ ਰਾਤ ਨੂੰ ਭਜਾ ਕੇ ਲੈ ਗਿਆ।
ਪਰ ਸਭ ਤੋਂ ਜਿਹੜੀ ਮੰਦਭਾਗੀ ਗੱਲ ਇਹ ਆ ਕਿ ਜਦੋਂ ਸਰਕਾਰਾਂ ਕਹਿੰਦੀਆਂ ਨੇ ਕਿ ਧੀਆਂ ਨੂੰ ਪੜ੍ਹਾਓ, ਤੇ ਧੀਆਂ ਨੂੰ ਪੜ੍ਹਾਉਣਗੇ, ਲਿਖਾਉਣਗੇ, ਸਭ ਕੁਝ ਕਰਦੇ ਆ ਪਰਿਵਾਰ, ਪਰ ਜਦੋਂ ਕੋਈ ਨਾ ਕੋਈ ਇਦਾਂ ਦੀ ਮਿਸ ਹੈਪਨਿੰਗ ਹੋ ਜਾਂਦੀ ਆ, ਪਰ ਪੁਲਿਸ ਆਪਣਾ ਕੰਮ ਜਿਹੜਾ ਵਾ ਪੂਰੇ ਸਹੀ ਢੰਗ ਦੇ ਨਾਲ ਨਹੀਂ ਕਰਦੀ। ਉਹਦਾ ਕਾਰਨ ਜਦੋਂ ਕਿ ਮਾਨਯੋਗ ਹਾਈ ਕੋਰਟ, ਸੁਪਰੀਮ ਕੋਰਟ ਦੀ ਗਾਈਡਲਾਈਨ ਹੈ ਕਿ ਜਦੋਂ ਵੀ ਕੋਈ ਸੀਰੀਅਸ ਕ੍ਰਾਈਮ ਹੋ ਜਾਂਦਾ, ਔਨ the spot ਜਿਹੜੀ FIR ਦਰਜ ਕਰਨੀ ਲਾਜ਼ਮੀ ਆ। ਪਰ ਇੱਥੋਂ ਦੇ ਥਾਣੇ ਦੀ ਤੁਹਾਨੂੰ ਗੱਲ ਦੱਸ ਦਈਏ ਕਿ 28 ਜਾਂ 29 ਤਰੀਕ ਦੀ ਲੜਕੀ ਗਾਇਬ ਹੋਏ ਤੇ ਪੀੜ੍ਹਿਤ ਪਰਿਵਾਰ ਬਾਰ-ਬਾਰ ਆ ਕੇ ਥਾਣੇ ਦੇ ਗੇੜੇ ਕੱਢਦਾ ਪਿਆ ਹੈ ਤੇ ਹਾਲੇ ਤੱਕ FIR ਜਿਹੜੀ ਦਰਜ ਨਹੀਂ ਕੀਤੀ ਗਈ। ਦੂਸਰੀ ਧਿਰ ਜਿਹੜੀ ਆ, ਆਈਓ ਸਾਹਿਬ ਨੂੰ ਪੁੱਛਿਆ ਕਿ ਦੂਸਰੀ ਧਿਰ ਆਂਦੀ ਹੈ, ਉਹ ਕਿ ਰੋਜ਼ ਤੇ ਰੋਜ਼ ਡੇਲੀ ਡੇਲੀ ਟਾਈਮ ਲੈ ਕੇ ਚੱਲ ਜਾਂਦੇ ਨੇ ਕਿ ਅੱਜ ਅਸੀਂ ਬੱਚੇ ਪੇਸ਼ ਕਰਾ ਦਾਂਗੇ, ਅੱਜ ਅਸੀਂ ਬੱਚੇ ਪੇਸ਼ ਕਰਾ ਦਾਂਗੇ, ਪਰ ਅੱਜ ਵੀ ਜਿਹੜਾ 5 ਵਜੇ ਦਾ ਟਾਈਮ ਦੇ ਕੇ ਉਹ ਪਰਿਵਾਰ ਨਹੀਂ ਪਹੁੰਚਿਆ। ਇਹਦਾ ਮਤਲਬ ਕਿ ਗਲਤ ਹੈ ਪਰਿਵਾਰ।
ਅਮਨ ਜੀ, ਘਰਦਿਆਂ ਵੱਲੋਂ।
ਉਧਰ ਹੀ ਦੂਜੇ ਪਾਸੇ ਪੁਲਿਸ ਅਧਿਕਾਰੀ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਮਾਮਲੇ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ, ਜਲਦ ਹੀ ਲੜਕੀ ਨੂੰ ਬਰਾਮਦ ਕਰ ਲਿਆ ਜਾਵੇਗਾ, ਪਰ ਪਰਿਵਾਰ ਅਤੇ ਸਮਾਜ ਦੀ ਮੰਗ ਹੈ ਕਿ ਆਰੋਪੀ ਉੱਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਇਹ ਨਾਬਾਲਗ ਕੁੜੀ ਹੈ ਇੱਥੋਂ ਦੀ ਪਿੰਕੀ, ਅੰਬਰ ਸੁਲਤਾਨਵਿੰਡ ਜਿਹੜੇ ਪਿੰਡ ਦੇ ਰਹਿਣ ਵਾਲੇ ਨੇ, ਤੇ ਇਹਨਾਂ ਵੱਲੋਂ ਜਿਹੜੀ ਅੱਜ ਇਹਨਾਂ ਵੱਲੋਂ ਕੰਪਲੇਂਟ ਜਿਹੜੀ ਇਹਨਾਂ ਦੇ ਪੇਰੈਂਟਸ ਵੱਲੋਂ ਦਿੱਤੀ ਹੈ ਕਿ ਉਹ ਕੋਈ ਜਿਹੜਾ ਇਹਨਾਂ ਦੇ ਘਰ ਦੇ ਲਾਗੇ ਕੋਈ ਲੜਕਾ ਸਾਜਨ ਹੈ, ਉਹ ਇਹਨੂੰ ਆਪਣੇ ਨਾਲ ਲੈ ਗਿਆ, ਤੇ ਇਸ ਦੇ ਖਿਲਾਫ ਜੋ ਬਣਦੀ ਕਾਰਵਾਈ ਅਸੀਂ ਕਰਕੇ ਤੇ ਜਿਹੜੀ ਇਨਵੈਸਟੀਗੇਸ਼ਨ ਜਿਹੜੀ ਕਰ ਰਹੇ ਹਾਂ, ਤੇ ਜਲਦ ਤੋਂ ਜਲਦ ਇਹਨਾਂ ਨੂੰ ਜਿਹੜਾ ਵੀ ਇਹਨਾਂ ਦੇ ਮਾਂ ਪਿਓ ਦੇ ਜਿਹੜੇ ਹਵਾਲੇ ਕਰਾਂਗੇ।
Chardikla Time TV ਲਈ ਅੰਮ੍ਰਿਤਸਰ ਤੋਂ ਪੱਤਰਕਾਰ ਹਰਦੇਵ ਪ੍ਰਿੰਸ ਦੀ ਖਾਸ ਰਿਪੋਰਟ।